ਸੋਹਣਾ ਕੱਦ ਕਾਠ ਆ, ਦੂਜਾ ਸੂਆ ਕਰਮ ਵਾਲੀ ਨੇ ਸੂਣਾ। ਹਵਾਨੇ ਤੋਂ ਪੱਖ ਤੋਂ ਦੋਸਤੋ ਜੱਜਮੈਂਟ ਤੁਹਾਨੂੰ ਕਰਾਉਣੇ ਆ। ਬਹੁਤ ਸਾਫ ਸੁਥਰੀ ਝੋਟੀ ਆ ਦੋਸਤੋ, ਥਣਾਂ ਦਾ ਸਾਈਜ਼ ਵੀ ਸੋਹਣਾ, ਗੈਪ ਗੂਪ ਵੀ ਚੰਗਾ, ਦੇਖ ਸਕਦੇ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਰੌਂਤਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਇਸ ਪਿੰਡ ਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ। ਦੂਜਾ ਸੂਆ ਗੱਬਣ ਝੋਟੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਆ ਬਾਈ?
ਹਾਂਜੀ ਬਾਈ।
ਠੀਕ ਆ। ਨਾਮ ਦੱਸੀ ਵੀਰ ਆਪਣਾ।
ਆਪਣਾ ਨਾਮ ਗੁਰਦ- ਗੁਰਦਿਆਲ ਸਿੰਘ ਹੈ ਜੀ।
ਗੁਰਦਿਆਲ ਸਿੰਘ।
ਹਾਂਜੀ।
ਠੀਕ ਆ। ਨੰਬਰ ਵੀ ਦੱਸ ਦੀ ਬਈ ਆਪਣਾ।
ਨੰਬਰ ਹੈਗਾ ਸਤਾਨਵੇਂ ਅੱਠ ਸੌ ਗਿਆਰਾਂ ਅਠੱਤਰ ਜ਼ੀਰੋ ਚੌਂਹਠ।
ਠੀਕ ਹੈ। ਠੀਕ ਹੈ, ਦੁਬਾਰੇ ਫੇਰ ਬੋਲ ਦੀ ਬਈ ਨੰਬਰ।
ਸਤਾਨਵੇਂ ਅੱਠ ਸੌ ਗਿਆਰਾਂ ਅਠੱਤਰ ਜ਼ੀਰੋ ਚੌਂਹਠ।
ਠੀਕ ਆ। ਇਹ ਝੋਟੀ ਬਈ ਆਪਣੇ ਘਰ ਦੀ ਆ?
ਹਾਂਜੀ, ਇਹ ਘਰੇ ਆਪਣੀ ਪਾਲੀ ਹੋਈ ਹੈ ਕੱਟੀ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਈ ਇਹਨੇ?
ਇਹਨੇ ਦੂਜਾ ਸੂਆ ਸੂਣਾ ਜੀ।
ਠੀਕ ਆ, ਦੂਜਾ ਸੂਆ ਸੂਣਾ। ਕਿੰਨੇ ਦਿਨ ਲੈ ਜੂਗੀ ਬਈ?
ਬਸ ਦੋ ਚਾਰ ਦਿਨ ਲੈ ਜੂ ਜੀ।
ਦੋ ਚਾਰ ਦਿਨ ਲੈ ਜੂਗੀ।
ਹਾਂਜੀ।
ਠੀਕ ਆ। ਤੇ ਮਗਰਲੇ ਸੂਏ ਬਈ, ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਆਪਾਂ ਇਹਦੇ ਥੱਲੋਂ?
ਇਹਨੇ ਦਿੱਤਾ ਦਸ ਬਾਰਾਂ ਕਿੱਲੋ ਜੀ, ਬਾਰਾਂ।
ਦਸ ਬਾਰਾਂ ਕਿਲੋ ਦੇ ਲਗਭਗ ਦਿੱਤਾ।
ਹਾਂਜੀ।
ਠੀਕ ਆ। ਤੇ ਐਤਕੀ ਦਾ ਕੋਈ ਅਨੁਮਾਨ?
ਇਹ ਤੇ ਹਾਂ, ਚੌਦਾਂ ਪੰਦਰਾਂ ਕਿੱਲੋ ਦਾ।
ਚੌਦਾਂ ਪੰਦਰਾਂ ਕਿਲੋ ਪਾ ਦੂ। ਠੀਕ ਆ। ਲਓ ਵੀ ਦੂਜਾ ਸੂਆ ਝੋਟੀ ਸੂਈ ਹੋਈ ਆ, ਸਿੰਗ ਕੁਆਲਿਟੀ ਬਿਲਕੁਲ ਕੁੰਡਾ।
ਮੁਰ੍ਹਾ ਨਸਲ ਦਾ ਜੀ।
ਠੀਕ ਆ, ਕੋਈ ਗੱਲ ਨਹੀਂ ਬਈ। ਤੇ ਸਿੰਗ ਦੀ ਗੱਲ ਕਰੀਏ ਨਾ, ਬਿਲਕੁਲ ਕੁੰਡਾ ਸਿੰਗ ਆ। ਜੇ ਗੱਲ ਕਰੀਏ ਜਮਾਂ ਜੈਡ ਬਲੈਕ ਆ। ਹਵਾਨੇ ਪੱਖ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਸਾਫ ਸੁਥਰੀ ਝੋਟੀ ਆ ਦੋਸਤੋ, ਦੇਖ ਸਕਦੇ ਆ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਤਿਆਰ ਕਰਨਾ ਦੋਸਤੋ। ਲਗਭਗ ਬਾਈ ਦੇ ਦੱਸਣ ਮੁਤਾਬਕ ਵੀ ਚਾਰ ਤੋਂ ਪੰਜ ਦਿਨ ਇਹਦੇ ਸੂਣ ਦੇ ਵਿੱਚ ਬਾਕੀ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਤੇ ਗੈਪ ਵੀ ਚੰਗਾ। ਬਾਕੀ ਦੋਸਤੋ ਤੁਹਾਨੂੰ ਤੋਰ ਕੇ ਵਿਖਾਵਾਂਗੇ। ਸਿੰਗ ਦੀ ਗੱਲ ਕਰੀਏ, ਬਿਲਕੁਲ ਕੁੰਡਾ ਸਿੰਗ ਆ, ਸੋਹਣਾ ਕੱਦ ਕਾਠ ਆ। ਲੈ ਵੀ ਇੱਕ ਵਾਰੀ ਨਾ ਖੋਲ ਕੇ ਤੋਰ ਕੇ ਵਿਖਾ ਦੀ ਇਹਨੂੰ। ਤੁਰੀ ਜਾਂਦੀ ਤਾਂ ਤੁਸੀਂ ਆਪਦੀ ਹਵਾਨੇ ਦੀ ਜੱਜਮੈਂਟ ਲਾ ਲੈਣੀ ਹੈ। ਲਓ ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜੱਜਮੈਂਟ ਲਾ ਲੈਣੀ ਆ। ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ, ਸੋਹਣਾ ਕੱਦ ਕਾਠ ਆ। ਦੂਜਾ ਸੂਆ ਕਰਮ ਵਾਲੀ ਨੇ ਸੂਣਾ। ਹਵਾਨੇ ਤੋਂ ਪੱਖ ਤੋਂ ਦੋਸਤੋ ਜੱਜਮੈਂਟ ਤੁਹਾਨੂੰ ਕਰਾਉਣੇ ਆ। ਬਹੁਤ ਸਾਫ ਸੁਥਰੀ ਝੋਟੀ ਆ ਦੋਸਤੋ, ਥਣਾਂ ਦਾ ਸਾਈਜ਼ ਵੀ ਸੋਹਣਾ, ਗੈਪ ਗੂਪ ਵੀ ਚੰਗਾ, ਦੇਖ ਸਕਦੇ ਆ। ਤੇ ਰਾਜੀ ਪਲੀ ਵੀ ਚੰਗੀ ਆ ਦੋਸਤੋ। ਦੂਜਾ ਸੂਆ ਸੂਣੀ ਆ। ਲੈ ਵੀ ਮੋੜ ਲੈ ਕਰੀ। ਬਾਕੀ ਦੋਸਤੋ ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ। ਗੱਬਣ ਝੋਟੀ ਆ, ਸੋਹਣਾ ਢਾਂਚਾ। ਥੋੜਾ ਜਿਹਾ ਨਾ ਇਧਰਲੇ ਪਾਸੇ ਬਾਈ ਦੇ ਪਸ਼ੂ ਆਏ ਨਹੀਂ, ਕੋਠੀ ਵਾਲੇ ਪਾਸੇ ਥੋੜਾ ਜਿਹਾ ਉਧਰ ਜਾਣ ਦੀ ਪਸ਼ੂਆਂ ਵਾਲੇ ਪਾਸੇ ਕਾਹਲ ਕਰਦੀ ਹੈ। ਵੈਸੇ ਸੀਲ ਸਾਊ ਆ, ਕੋਈ ਏਡੀ ਅੱਚਾ ਨਹੀਂ। ਸੋਹਣੀ ਝੋਟੀ ਆ ਦੋਸਤੋ। ਪਿੰਡ ਰੌਂਤਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਵਾਨੇ ਦੀ ਜੱਜਮੈਂਟ ਤੁਹਾਨੂੰ ਦੁਬਾਰੇ ਫੇਰ ਕਰਾ ਦਿੰਦੇ ਆ, ਵੇਖ ਸਕਦੇ ਆ ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ। ਬਾਕੀ ਪੰਜ ਚਾਰ ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਤੇ ਰੇਟ ਬਾਈ ਤੋਂ ਆਪਾਂ ਤੁਹਾਨੂੰ ਪੁੱਛ ਦਿੰਦੇ ਆ। ਬਾਈ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ?
ਰੇਟ ਇੱਕ ਲੱਖ ਅੱਸੀ ਹਜ਼ਾਰ ਰੁਪਏ ਜੀ।
ਇੱਕ ਲੱਖ ਅੱਸੀ ਹਜ਼ਾਰ, ਮਾਨਤਾਨ ਕਰ ਦਿਆਂਗੇ ਬਾਈ?
ਹਾਂਜੀ, ਤੁਹਾਡੀ ਵੀਡੀਓ ਜਿਹੜਾ ਵੇਖ ਕੇ ਆਊਗਾ ਪੂਰਾ ਮਾਨ ਤਾਨ ਕਰਾਂਗੇ।
ਠੀਕ ਠੀਕ ਆ। ਲਓ ਵੀ ਬਾਈਆਂ ਦਾ ਜਿਹੜਾ ਵੀਡੀਓ ਵੇਖ ਕੇ ਆਊਗਾ ਮਾਨਤਾਨ ਜ਼ਰੂਰ ਕਰ ਦਿਆਂਗੇ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।